ਲੱਗੀ ਹਲੇ ਬਾਅਦ ਚ ਹੈ ਬਾਈ, ਬਿਮਾਰੀ ਪਹਿਲਾਂ ਪੈ ਗਈ ਜੀਰੀ ਨੂੰ, ਪਤਾ ਨਹੀਂ ਕਿਆ ਬਿਮਾਰੀ ਪਈ ਕਿਆ ਨਹੀਂ। ਆ ਦੇਖੋ, ਇਹ ਸੁੱਕਦੀ ਹੋ ਜਾ ਰਹੀ ਹੈ। 468 ਬੀਜ ਹੈ ਇਹ। ਆਹ ਦੇਖੋ, ਇਹ ਪਤਾ ਨਹੀਂ ਖੇਤ ਦਾ ਚੱਕਰ ਹੈ, ਪਤਾ ਨਹੀਂ ਕਿਆ ਚੱਕਰ ਹੈ ਕਿਆ ਨਹੀਂ, ਵੀ ਆ ਸੁੱਕਦੀ ਜਾਂਦੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਬਾਈ, ਮੰਡ ਨੂੰ ਚੱਲਿਆ ਤਾਂ ਤੇ ਜਸਵੰਤ ਵੀਰ ਦਾ ਫੋਨ ਆਇਆ, ਕਹਿੰਦਾ ਤੇਰੇ ਉਹ ਬੜੇ ਖੇਤ 'ਚ ਬੂਟੇ ਸੁੱਕਦੇ ਆ, ਸ਼ਾਇਦ ਸਿਉਂਕ ਦਾ ਚੱਕਰ ਨਾ ਹੋਵੇ। ਤੇ ਫਿਰ ਮੈਂ ਇੱਧਰ ਨੂੰ ਆਉਣ ਲੱਗਿਆ, ਕੁਦਰਤੀ ਉਹ ਡਾਕਟਰ ਟੱਕਰ ਗਏ ਮੈਨੂੰ ਦੋ। ਇਹ ਵਹਿਮਾਂ ਦੇ ਵੀ ਡਾਕਟਰ ਹੈ ਤੇ ਬਾਕੀ ਆਹ ਜੀਰੀ ਜੂਰੀ ਦੇ ਵੀ ਡਾਕਟਰ ਆ, ਇਹਨਾਂ ਨੂੰ ਵੀ ਮਿਲਾ ਦਿੰਦਾ। ਮੈਂ ਕਿਹਾ ਚਲੋ ਨਾਲੇ ਚੱਲੋ। ਆ ਮਿਲੋ ਪਹਿਲਾਂ ਇੱਧਰ ਜਗਦੀਪ ਡਾਕਟਰ ਨੂੰ, ਇੱਧਰ ਗੁਰਪ੍ਰੀਤ ਡਾਕਟਰ। ਇਹ ਰਹਿੰਦਾ ਉਰੀ ਓ ਆ, ਪਰ ਇਹਦਾ ਫਾਇਦਾ ਕੋਈ ਨਹੀਂ, ਮੈਨੂੰ ਦੱਸਦਾ ਨਹੀਂ ਹੈਗਾ ਕੁਝ ਵੀ ਇਹ, ਵੀ ਕੋਈ ਸੁੱਕਦੀ ਹੈ ਜਾਂ ਕੁਝ ਹੋਰ ਹੈ।
ਮੈਂ ਗੱਲ ਆਇਆ ਕਾਲੇ।
ਹਾਂਜੀ ਬਾਈ।
ਮੈਨੂੰ ਬੰਦੇ ਕਹਿੰਦੇ ਵੀ ਤੂੰ ਬਕਵਾਸ ਬਹੁਤ ਕਰਦਾ।
ਓਕੇ।
ਫਿਰ ਮੈਂ ਇਹ ਸੋਚਿਆ ਵੀ ਮੈਨੂੰ ਆਪਣਾ ਮੂੰਹ ਬੰਦ ਰੱਖਣਾ ਚਾਹੀਦਾ, ਵੀ ਆਪਾਂ ਨੇ ਕਿਸੇ ਨੂੰ ਕੁਝ ਕਹਿਣਾ ਹੀ ਨਹੀਂ।
ਓਕੇ, ਬੰਦਾ ਯਾਦ ਰੱਖਦਾ ਹੈ।
ਉਹ ਢਲੀ ਜੀ ਪਈ ਹੋਈ ਕਾਲੇ।
ਬੰਦਾ ਯਾਦ ਰੱਖਦਾ। ਉਹ ਦੇਖਦੇ ਆ ਵੀਰੇ, ਉਹ ਦੇਖੋ, ਉਹ ਹੋਏ ਵੇ।
ਉਹ ਵੀ ਆ।
ਹਾਂ, ਉਹ ਦੇਖ ਲੈ, ਇੱਕਣਾ ਹੋ ਗਿਆ ਇਹ। ਅੱਜ ਕਿੱਥੇ?
ਉਹ ਵੀ ਉੱਪਰ ਵੀ ਆ, ਉਹ ਦੇਖ।
ਹਾਂ ਡਾਕਟਰ ਸਾਹਿਬ, ਉਹੀ ਦਿਖਾਉਣੇ ਆ, ਆ ਜਾ ਮਾੜਾ ਜਿਹਾ। ਤੇ ਇੱਧਰ ਪਪੂਲਰਾਂ ਦੀ ਬੜਾ ਕਟਾਈ ਵੀ ਚੱਲਦੀ ਆ ਬਾਈ। ਇੱਧਰ ਪਪੂਲਰ ਪਟਾ ਤੇ। ਜਗਦੀਪ, ਹੋ ਗਿਆ ਸਾਫ਼ ਜਾ ਖੇਤ? ਬਾਕੀ ਜਿੱਦਣ ਦਾ ਮੀਂਹ ਪਿਆ ਬਾਈ, ਲਾਈਟ ਤਾਂ ਪੂਰੀ ਆ ਰਹੀ ਹੈ। ਕਿਤੇ ਇੱਧਰ ਵੀ ਨਾ ਹੋ ਜਾਵੇ, ਮੈਂ ਪਤਾ ਨਹੀਂ ਚੱਕਰ ਕਿਆ ਇਹ ਹੈਂ।
ਯਾਰ, ਵੈਸੇ ਆਪਣੇ ਖੇਤਾਂ 'ਚ ਹੈ ਤਾਂ ਨਹੀਂ ਯਾਰ।
ਯਾਰ ਹੈ ਨਹੀਂ ਤੇ ਆ ਪਤਾ ਨਹੀਂ ਕਿਆ ਚੱਕਰ ਹੋਇਆ। ਬਾਕੀ ਦੇਖਦੇ ਆ ਇੱਥੇ ਨੇੜੇ ਜਾ ਕੇ ਬਾਈ। ਹੈਂ? ਪਹਿਲਾਂ ਹੀ ਪੈ ਗਈ ਪੱਤਾ ਲਪੇਟ ਬਾਈ। ਜਗਦੀਪ ਕਹਿੰਦਾ ਪੱਤਾ ਲਪੇਟ ਪੈ ਗਈ। ਚਲੋ ਦੇਖਦੇ ਆ ਇੱਥੇ ਜਾ ਕੇ। ਵੈਸੇ ਜੀਰੀ ਦੇਖੋ, ਉਰੇ ਲਾਵਾਂ ਕੱਲ੍ਹ ਨੂੰ ਬੰਦਾ ਮੈਂ ਵੀ ਯਾਰ ਆਪਣਾ। ਲਓ ਬਾਈ, ਗੁਰਪ੍ਰੀਤ ਅੱਗੇ ਜਾ ਰਿਹਾ ਹੈ। ਹਾਂ, ਆ ਦੇਖਦਾ। ਇਹ 26 ਹੈ ਵੀਰੇ। ਇਹ ਨਾ ਬਾਈ, ਇਹ ਪੂਰੀ ਗਰਮੀ 'ਚ ਲੱਗੀ ਪਿਆ, ਇੰਨਾ ਫਰਕ ਹੈ ਗਰਮੀ ਦਾ। ਉਹ ਦੇਖ ਲੈ ਉੱਪਰਲਾ ਖੇਤ, ਉਹ ਛਾਵਾਂ 'ਚ ਲੱਗਿਆ ਹੋਇਆ, ਮਤਲਬ ਕਿ ਬੱਦਲ ਦਾ ਉਦਣ। ਇਹ ਇੱਕ ਵਾਰ ਸੁੱਕ ਕੇ ਜੀਰੀ ਚੱਲੀ ਹੈ।
ਉਹ ਰਹਿਣ ਦੇ ਤੂੰ।
ਹਾਂ ਹਾਂ, ਫਰਕ ਬਹੁਤ ਹੈ। ਨਹੀਂ ਨਹੀਂ, ਇੱਧਰ ਬਾਈ ਆਹ ਪਪੂਲਰਾਂ ਦਾ ਪਟਾ ਤਾ ਜਿਹੜਾ ਖੜਾ ਤਾ ਆਪਣਾ। ਓਕੇ, ਤੈਨੂੰ ਤਾਂ ਲੱਗਣੀ ਆ ਬਾਈ, ਤੈਨੂੰ ਤਾਂ ਲੱਗਣੀ ਆ ਲਵਾਈ ਸਿੱਧੀ ਹੈ ਕਿਤੇ ਇਹ।
ਨਾ ਨਾ, ਠੀਕ ਆ।
ਤੈਨੂੰ ਪਤਾ ਤੇ ਕਾਹਦੇ ਲੱਗਣੀ ਆ? ਤੇਰੇ ਜ਼ਿਆਦਾ ਲੱਗੀ। ਡੱਕਾ ਮਰ ਗਿਆ ਕੋਈ, ਦੇਖ ਲੈ, ਇੰਨਾ ਤਾਂ ਹੋ ਜਾਂਦਾ ਏ।
ਦੇਖ ਬਾਈ, ਗੱਲ ਇੱਕਣਾ ਹੈ, ਤੈਨੂੰ ਕਿਹਾ ਵੀ ਸਿੱਧੀ ਲਵਾਈ ਹੈ, ਤੈਨੂੰ ਮਿਣ ਕੇ ਦਿਖਾਉਂਦਾ, ਦੇਖ ਲੈ ਲੈ।
ਲੈ, ਮਿਣਤੀ ਕਰਨ ਲੱਗ ਗਿਆ। ਉਹ ਡੱਕਾ ਮਰ ਗਿਆ ਕੋਈ, ਹਾਂ।
ਜਿਹੜਾ ਉੱਪਰ ਰੱਖਿਆ ਉਹਦੇ ਵੀ ਸਾਲਾ।
ਹਾਂ ਹਾਂ, ਜੰਮਿਆ ਹੁੰਦਾ ਜਿਹੜਾ ਉੱਪਰ, ਇਹ ਤਾਂ ਹੈ ਹੀ ਆ ਲਿਫਾਫੇ ਪਰ। ਇਹਦਾ ਚੱਕਰ ਇਹ ਆਹੀ ਆ ਬਾਈ। ਉਹ ਤੱਗੀਆਂ ਪਈਆਂ ਹੋਈਆਂ ਬਾਈ, ਦੇਖੋ ਤੁਹਾਨੂੰ ਦਿਖਦੀਆਂ ਹੋਣੀਆਂ ਧਲੀਆਂ ਜਿਹੀਆਂ, ਇਹ ਦੂਰ ਤੋਂ ਜ਼ਿਆਦਾ ਦਿਖਦੀਆਂ। ਆਹ ਦੇਖੋ।
ਹਾਂ। ਲੈ, ਹਾਲੇ ਬਾਈ ਡਾਕਟਰ ਨੇੜੇ ਵੀ ਨਹੀਂ ਗਿਆ ਹੈਗਾ।
ਹੁਣ ਇਹ ਬਿਆਨ ਬਦਲ ਗਏ।
ਬਿਆਨ ਬਦਲ ਗਏ ਇਹਦੇ। ਪਤਾ ਕਿਆ ਗੱਲ ਆ, ਮੈਂ ਤੈਨੂੰ ਇੱਕ ਦੱਸ ਦਿੰਦਾ ਬਾਈ, ਜਿੰਨੇ ਕੁ ਏਰੀਆ ਪਰ ਇਹ ਮਾੜੀ ਜਿਹੀ ਤੈਨੂੰ ਆਹ ਦਿਖ ਰਹੀ ਹੈ ਨਾ, ਆਹ ਏਰੀਆ ਨੂੰ ਥੋੜਾ ਦੋ ਤਿੰਨ ਵਾਰ ਜ਼ਿਆਦਾ ਸੋਕਾ ਲੱਗ ਗਿਆ। ਹੁਣ ਇੱਧਰ ਪਾਣੀ ਖੜਦਾ ਰਿਹਾ। ਆਹ ਦੇਖ ਹਰੀ ਚ, ਆਹ ਲੈ ਦੇ, ਉਹ ਦਿਖ ਰਿਹਾ, ਉਹ ਉੱਪਰਲੇ ਪਾਸੇ ਨੱਕਾ ਪਰਾਂ ਤੇ ਪਾਣੀ, ਉਹ ਪਾਣੀ ਖੜਦਾ ਰਿਹਾ। ਇੱਧਰ ਉੱਥੇ ਕੁ ਮਾੜਾ ਧੜੀ ਜੀ ਨਾ ਸੋਕਾ ਜਿਹਾ ਲੱਗਦਾ ਰਿਹਾ ਦੋ ਚਾਰ ਵਾਰ। ਆਹੋ, ਇਹ ਵੀ ਗੱਲ ਹੈਗੀ ਆ, ਹੁਣ ਉੱਧਰ ਕਾਣਾ ਤੇਰੇ।
ਹੈਗਾ ਹੀ ਆ ਖੇਤ।
ਸੋਕੇ ਨਾਲ ਤਾਂ ਨਾ ਤਾਂ ਸਲਾਬ ਜਾਂਦੀ ਉਹ ਆ।
ਯਾਰ, ਸੋਕੇ ਨਾਲ ਕੱਖ ਹੋ ਜੂਗਾ ਤੇਰਾ। ਪਰ ਬੂਝਾ ਨਹੀਂ ਤੇਰਾ ਸੁੱਕਣਾ ਚਾਹੀਦਾ। ਕਿਤੇ ਰਾੜਾ ਥੋੜੋ ਲੱਗ ਗਿਆ ਵੀ ਹਾਂ, ਜਮਾਂ ਹੀ ਚਿੱਟੀ ਉਹ ਕਰਤੀ ਧਰਤੀ।
ਇੱਕ ਹੋਰ ਪਤਾ ਨਹੀਂ ਕਿਆ ਚੱਕਰ ਪੈ ਗਿਆ, ਹੁਣ ਆਹ ਪਾਈਪਲਾਈਨ ਚੱਲਣੇ ਤੋਂ ਹਟ ਗਈ ਅੱਗੇ ਇਹਦੇ ਬਾਅਦ। ਜਗਦੀਪ, ਇਹਦੇ ਬਾਅਦ ਪਾਈਪਲਾਈਨ ਚੱਲਣੇ ਤੋਂ ਹਟ ਗਈ, ਪਤਾ ਨਹੀਂ ਕਿੱਥੇ ਬੈਠ ਗਈ ਇਹ। ਠੀਕ ਹੈ।
ਕਿਹੜੇ ਪਾਈਪ ਆ ਉਹਦੇ ਚਿੱਟੇ?
ਐ ਨਹੀਂ ਪਤਾ ਮੈਨੂੰ। ਨਾ, ਨਾ, ਕਾਲੇ ਪਾਈਪ ਆ ਮੈਂ ਕਹਿੰਦਾ ਮੋਟੇ 8 ਇੰਚੀ ਵਾਲੇ।
ਆਹੋ, ਜਿਹੜੇ ਪਹਿਲਾਂ ਦੱਬ ਜਿਹੜੇ ਖੜਦਣ ਲੱਗੇ।
ਹਾਂ, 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 ਹਾਂ।
ਪਾਈਪ ਲਾਈਨ ਨਹੀਂ ਆਪਣੇ ਹੁਣ, ਪਾਈਪ ਲਾਈਨ ਤਾਂ ਉਹੀ ਨਜ਼ਾਰੇ ਵਾਲੀ ਰਹਿ ਗਈ।
ਡਾਇਰੈਕਟ ਵਾਲੀ?
ਡਾਇਰੈਕਟ ਵਾਲੀ ਓ।
ਹਾਂ।
ਬੈਠਣ ਬੂਠਣ ਦਾ ਉਹਨੂੰ ਕੋਈ ਚੱਕਰ ਨਹੀਂ, ਡੂੰਘੀ ਬਹੁਤ ਆ ਕਾਲੇ।
ਹੈਂ?
ਆ ਦੇਖ, ਆਹ ਹੋਇਆ ਵਾ ਕਾਲੇ, ਆਹ ਹੋਇਆ ਵਾ।
ਹਾਂ, ਦੇਖ ਲੈ, ਆਹ ਚੀਜ਼ ਹੋ ਗਈ ਬਈ। ਇਹ ਛੋਟਾ ਹੋਈ ਜਾ ਰਿਹਾ ਯਾਰ, ਉਹ ਦੇਖ ਲੈ।
ਛੋਟੇ ਬੂਝੇ ਵਾਲੀ ਤਾਂ ਨਹੀਂ ਆ ਗਈ?
ਮੈਨੂੰ ਤਾਂ ਆਪ ਉਹੀ ਲੱਗੀ ਜਾਂਦੇ, ਪਹਿਲੇ ਵਾਲੀ ਬਿਮਾਰੀ ਨਾ ਆਵੇ ਉਹ ਭੈਣ। ਚੱਕਰ ਕਿਆ ਪਿਆ ਹੈ?
ਪੈਰ ਕੱਢ ਦੇਣੇ।
ਆਹ ਦੇਖ ਲੈ ਯਾਰ।
ਖਾਸਾ ਹੋ ਗਿਆ ਯਾਰ।
ਤੇਰੇ ਸਾਹਮਣੇ ਪੂਰੀ ਹਰਿਆਈ ਮਾਰ ਦਿੱਤੀ।
ਆਹ ਹੁਣ ਬੂਝੇ ਦੇ ਨਾਲ ਦੇ ਹੀ ਖੜੇ ਆ, ਆਹ ਦੇਖ।
ਹਾਂ, ਬਰਾਬਰ ਹੈ, ਦੇਖੋ ਕਿੰਨਾ ਫਰਕ ਪੈ ਗਿਆ ਬਾਈ। ਕਿਹੜੀ ਬਿਮਾਰੀ ਹੋਈ ਦੱਸਿਓ ਬਾਈ। ਵੀਰ ਤਾਂ ਕਹਿੰਦਾ ਕਲੋਰੋ ਪਾ ਦੇ ਵੀ ਹੇਠਾਂ ਸਿਉਂਕ ਹੈ।
ਕਲੋਰੋ ਹੀ ਪਾ ਦੇ, ਕਲੋਰੋ ਪਾ ਦੇ।
ਹੈਂ? ਫਿਰ ਡੱਕੇ ਲਵਾਉਣੇ ਪੈਣੇ ਕਿ ਜੜ ਹਲੇ ਹੈਗੀ ਆ?
ਨਹੀਂ, ਮੈਨੂੰ ਨਹੀਂ ਲੱਗਦਾ ਯਾਰ ਚੱਲੂਗੀ ਇਹ।
ਹਾਂ।
ਇਹ ਤਾਂ ਜਮਾਂ ਹੀ ਵਿੱਚ ਤਾਂ ਵੜ ਗਿਆ, ਉਹ ਦੇਖ ਤਾਂ। ਹੁਣ ਜਿਹੜੇ ਆਹ ਡੱਕੇ ਆ, ਇਹਨਾਂ ਨੇ ਕਿਆ ਚੱਲਣਾ? ਆਹ ਦੇਖ ਤਾਂ, ਆਹ ਦੇਖ ਤਾਂ।
ਹੁਣ ਤਾਂ ਇਹ ਪਨੀਰੀ ਵੀ ਨਹੀਂ ਹੈਗੀ, ਹੁਣ ਕਿਆ ਹੈ ਮੁੜ ਕੇ।
26 ਦੀ ਤਾਂ ਮਿਲੇ ਜਾਣੀ, 26 ਉਹ।
ਆਹੋ, 26 ਨਾ, 26 ਨਹੀਂ ਹੈਗੀ, 468 ਹੈ।
ਉਹ ਮੇਰੇ ਖੜੀਆਂ ਉੱਥੇ ਪੰਜ ਸੱਤ ਗੁੱਛੀਆਂ, ਲਾਗਾਂ ਲੂਗਾਂ ਦੇ ਪਟਾ ਲਾ ਜੇ ਪਟਾਉਣੀਆਂ, ਨਹੀਂ ਮੈਂ ਵਾਹ ਦੇਣੀ ਉਹ।
468।
ਉਹਦੇ ਕੋਲ ਵੀ ਬਾਈ, ਕੁਲਦੀਪ ਬਾਈ ਕੋਲ ਵੀ ਤਾਂ 468 ਹੀ ਬੀਜੀ ਵੀ ਉਹਨੇ।
ਪਤਾ ਨਹੀਂ।
ਉਹਦੇ ਕੋਲ ਵੀ ਹੈਗੀਆਂ ਚਾਰ ਪੰਜ ਗੁੱਛੀਆਂ ਖੜੀਆਂ।
ਅੱਛਾ।
ਹਾਂ।
ਉਹਨੂੰ ਮੈਂ ਪੁੱਛਦਾ ਬਾਈ।
ਤੂੰ ਆਪਣੇ ਭਈਏ ਤੇ ਪਟਵਾ ਲਾ।
ਉਹਨੂੰ ਹੀ ਲਾਉਣਾ ਉਰੇ। ਨਾ, ਨਾ, ਇਹਦੇ ਹੀ ਕਹਿੰਦਾ ਵੀ ਦੋ ਇੱਕ ਭਈਆ ਦੇ ਦੇ।
ਕਿਹਨੂੰ?
ਆ ਜਿਹੜਾ ਬੰਦਾ ਲਾ ਰਿਹਾ ਮੇਰਾ ਵੀ।
ਹਾਂ, ਇਹ ਤੇ ਲੈ ਲਾ ਪਨੀਰੀ, ਉੱਥੇ ਮੇਰੇ ਪਟਵਾ ਲਾ, ਸੁੱਕੇ ਚ ਪੱਟ ਹੋ ਜਾਣੀ।
ਠੀਕ ਹੈ, ਠੀਕ ਹੈ। ਪਰ ਯਾਰ ਇਹ ਵੱਧਦਾ ਹੀ ਜਾ ਰਿਹਾ ਖੇਤ।
ਬਾਈ, 468।
ਹਾਂ।
ਸਾਡੇ ਦਾ।
ਆ ਵੀ 468 ਹੈ ਇਹਦਾ।
ਇਹਦੇ ਚ ਤਾਂ ਹੈ ਨਹੀਂ ਕੋਈ ਲੱਗੀ।
ਇਹ ਵੀ 468 ਹੈ।
ਹੈਗਾ ਵੀ ਬੱਦਲਵਾਈ ਦੀ ਜਿੱਦਣ ਲਾਇਆ।
ਇਹ ਫਰਕ ਤਾਂ ਦੇਖ ਲੈ ਤੂੰ। ਇਹ ਪੂਰਾ ਰੜਿਆ ਬਾਈ, ਗਰਮ ਪਾਣੀ 'ਚ ਵੀ ਰੜਿਆ।
ਹੁਣ ਮੈਂ ਜਿਹੜੀ 468 ਲਈ ਬੱਦਲਾਂ 'ਚ, ਇਹ 'ਚ ਲਾਈ ਆ, ਧੁੱਪਾਂ, ਕਿੰਨੀ ਧੁੱਪਾਂ ਦੀ ਉਦਣ ਦੀ। ਪਰ ਹਲੇ ਤਾਂ ਮੇਰੇ ਤਾਂ ਦਿਨ ਥੋੜੇ ਹੋਏ ਆ, ਤੇਰੇ ਤਾਂ ਬਹੁਤ ਸਭ ਤੋਂ ਪਹਿਲਾਂ ਤਾਂ ਲੱਗਿਆ ਬਾਈ।
ਆ ਮੈਂ ਪਹਿਲਾਂ ਖੇਤ ਲਾ ਦਿੱਤਾ, ਪਰ ਤੇਰੇ ਨਹੀਂ।
ਲਾਈ ਹੁਣ।
ਤੈਂ ਬਾਅਦ ਚ ਲਾਈ ਹੈ ਬਾਈ।
ਉੱਥੇ ਲਾਈ।
ਹਾਂ, 468 ਤੈਂ ਬਾਅਦ ਚ ਲਾਈ ਹੈ, ਤੈਂ ਪਹਿਲਾਂ ਲਾਈ ਹੈ 10।
ਕਿੰਨੇ ਨੂੰ?
ਫਿਰ ਤੇਰੇ ਚਾਰੇ ਦਿਨ ਹੋਏ, 5 ਦਿਨ?
ਨਹੀਂ, ਨਹੀਂ, ਵੱਧ ਹੋ।
ਪਿੰਡ ਲਾਈ ਹੈ ਤੈਂ, ਪਿੰਡ?
ਪਿੰਡ ਵੀ ਲਾਈ, ਭੈਣੀ ਲਾਇਆ ਕਿੱਲਾ।
ਆ ਬਾਈ ਮੈਂ ਆ 468 ਬੀਜ ਹੈ।
ਲਾਈ ਆ ਜਣੀ ਸਾਰੀ।
ਇੱਕ ਦਿਨ ਪਹਿਲਾਂ ਹੀ ਲਾਈ ਆ, ਦੂਏ ਦਿਨ ਮੀਂਹ ਪਿਆ ਉਹਤੇ ਜਿੱਦਣ ਤੈਂ ਲਾਈ ਆ।
ਪਤਾ ਨਹੀਂ, ਮੇਰੇ ਨਹੀਂ।
ਮੇਰੇ ਯਾਦ ਆ, ਜਿੱਦਣ ਤੈਂ ਲਾਉਂਦੇ ਰਹੇ ਭਾਈ, ਉਹਦੇ ਦੂਏ ਦਿਨ ਮੀਂਹ ਪਿਆ।
ਗੁਰਪ੍ਰੀਤ ਜੀ ਅੰਦਰ ਵੜੇ, ਇੱਕ ਡੱਕਾ ਪੱਟ ਕੇ ਲਈਏ, ਦੇਖੀ ਅੰਦਰ। ਮੈਂ ਇਹ ਦਿਖਾ ਦਿੰਦਾ। ਉਹ ਦੇਖ ਕੇ ਆਵਾਂ ਵੀ ਹੈਗੀ ਹੈ ਮਾੜੀ ਮੋਟੀ ਜਾਨ ਪ੍ਰਾਣ।
ਚਾਰ ਇਹਦੇ ਤੇ ਕਾਲੇ ਦੇ ਤਾਂ ਮੇਰੇ ਖਿਆਲ 12-13 ਦਿਨ ਹੋ ਗਏ ਲਾਈ ਨੂੰ।
ਹਾਂ, ਸਭ ਤੋਂ ਪਹਿਲਾਂ ਮੇਰੇ ਲੱਗ ਗਈ ਤੀ ਇਹ। ਹੋ ਗਏ ਇਹਨੂੰ।
12-13 ਦੇ ਵੀ ਵੱਧ
ਆ ਦੇਖੋ, ਹਾਂ।
ਇਹ ਲੱਗੀ ਹੋਈ ਆ ਜਿੱਦਣ ਆਪਾਂ ਰੂਟਾਵੇਟਰ ਲੈ ਆਏ ਆ।
ਹਾਂ, ਹਾਂ, ਉਦਣ ਗਾਹਣ ਕਰਿਆ ਦੂਜੇ ਦਿਨ।
ਦੂਜੇ ਦਿਨ ਨਹੀਂ, ਆ ਦੂਜੇ ਦਿਨ ਨਾ, ਉਦਣ ਸ਼ਾਮ ਨੂੰ।
ਹਾਂ, ਸ਼ਾਮ ਨੂੰ ਗਾਹਣ ਕਰਿਆ, ਦੂਜੇ ਦਿਨ ਲੱਗੀ ਐ।
ਆਹੋ, ਲੱਗੀ ਦੂਜੇ ਦਿਨ ਆ, ਜਾਣੀ ਗਾਹਣ ਸ਼ਾਮ ਨੂੰ ਉਦਣ ਕਰਿਆ ਜਿੱਦਣ ਰੂਟਾਵੇਟਰ ਲਿਆ।
ਹਾਂ, ਆਹ ਚੱਕਰ ਹੈ ਬਾਈ, ਡਾਕਟਰ ਨੂੰ ਦਿਖਾਉਣਾ ਪੈਣਾ ਇਹ ਬਾਈ। ਉਹ ਦੇਖ ਜਗਦੀਪ, ਕਿੰਨੀ ਤੇ ਅੱਗੇ ਪੈ ਗਈ। ਹੈਂ? ਉਹ ਯਾਰ, 468 ਨੂੰ ਬਿਮਾਰੀ ਪੈ ਗਈ। ਲੱਗੀ ਹਲੇ ਬਾਅਦ ਚ ਹੈ ਬਾਈ, ਬਿਮਾਰੀ ਪਹਿਲਾਂ ਪੈ ਗਈ ਜੀਰੀ ਨੂੰ, ਪਤਾ ਨਹੀਂ ਕਿਆ ਬਿਮਾਰੀ ਪਈ, ਕਿਆ ਨਹੀਂ। ਆ ਦੇਖੋ, ਇਹ ਸੁੱਕਦੇ ਹੋ ਜਾ ਰਹੀ ਹੈ। 468 ਬੀਜ ਹੈ ਇਹ। ਆਹ ਦੇਖੋ, ਇਹ ਪਤਾ ਨਹੀਂ ਖੇਤ ਦਾ ਚੱਕਰ ਹੈ, ਪਤਾ ਨਹੀਂ ਕਿਆ ਚੱਕਰ ਹੈ, ਕਿਆ ਨਹੀਂ, ਵੀ ਆ ਸੁੱਕਦੀ ਜਾਂਦੀ ਹੈ। ਬਾਈ ਸੁੰਡੀ ਹੈ, ਆਹ ਦੇਖੋ, ਆਹ ਪੱਟਣ ਲੱਗਿਆ ਤਾਂ ਜੜ ਖਤਮ ਕਰਤੀ, ਆਹ ਪੱਟਣ ਲੱਗਿਆ ਤਾਂ ਮੈਂ ਦੇਖਦਾ ਸੁੰਡੀ ਦੇਖੋ। ਇੱਥੇ ਕਲੋਰੋ ਮਰਾਉਣਾ ਬਾਈ, ਸੁੰਡੀ ਹੈ। ਲੈ ਬਾਈ, ਡਾਕਟਰ ਸਾਹਿਬ ਨੇ ਲੱਭ ਲਿਆ ਬਾਈ ਇਹਦਾ ਹੱਲ, ਤੇ ਕਹਿੰਦਾ ਕੁਛ ਨਹੀਂ ਹੋਇਆ ਵਾ ਇਹ। ਪਤੰਦਰਾ ਸੁੰਡੀ ਪੈ ਲਈ ਇਹਨੂੰ, ਹੁਣ ਭਾਵੇਂ ਇਹ ਡੁੱਬ ਲੇ, ਹੜ ਗਈ, ਚਾਹੇ ਕੁਛ ਕਹਿ ਲੈ, ਰੇਹ ਕਰਕੇ ਕਰ ਲੈ, ਇਹਨੇ ਸੁੰਡੀ ਪੈ ਲਈ।
ਜਗਦੀਪ ਕਹਿੰਦਾ ਇਹ ਨਜ਼ਰ ਹੈ, ਸਭ ਤੋਂ ਪਹਿਲਾਂ ਲਾਈ ਤੀ, ਨਜ਼ਰ ਲੱਗ ਗਈ। ਜਗਦੀਪ, ਇਹ ਉਹੀ ਗੱਲ ਹੈ, ਜਿੰਨੀ ਕੁ ਤਲੀ ਉੱਚੀ ਤੀ ਨਾ, ਹੈਂ, ਜਿੰਨੀ ਕੁ ਤਲੀ ਉੱਚੀ ਤੀ, ਉਨੀ ਕੁ ਸੁੰਡੀ ਘੁੰਮ ਗਈ। ਉਹ ਪਤਾ ਨਹੀਂ, ਮਾੜਾ ਮੋਟਾ ਨੀਵਾਂ ਹੋਏ ਜਾਂਦਾ, ਜਦ ਇੱਧਰ ਲਾਉਣ ਲੱਗ ਗਏ ਤੇ ਇੱਧਰ ਮਾੜਾ ਸੁੱਕ ਗਿਆ ਤਾ। ਤੂੰ ਮੇਰੀ ਗੱਲ ਨਹੀਂ ਸਮਝਿਆ ਯਾਰ, ਮੈਂ ਜਿਹੜੀ ਤੈਨੂੰ ਗੱਲ ਕਹਿੰਦਾ, ਆ ਲੈ ਦੇਖ, ਦੇਖ ਲੈ।
ਇਹ ਤਾਂ ਹੁਣ ਜਿਹੜੇ
ਆ ਦੇਖ ਫੜ ਆ ਕਿਆ। ਕਰੋ ਤਾਂ ਚੈੱਕ। ਆ ਸੁੰਡੀ ਫੜਾਈ ਦਿਖਾਈ ਤਾਂ ਹੈ।
ਆਹੋ, ਉਹ ਤਾਂ ਮੈਂ ਦੇਖ ਲਈ। ਆ ਫਿਰਦੀ ਆ।
ਹਾਂ।
ਪਰ ਸਾਰਿਆਂ ਪਰ ਨਹੀਂ ਨਾ ਦਿਖਦੀ ਹੁਣ ਨਾ।
ਮੈਂ ਆਹੋ, ਹੁਣ ਤਾਂ ਦੀਵਾਰ ਤੇ ਵੀ ਐਂ ਲੱਗਦਾ ਜਿਵੇਂ ਚੱਲੀ ਹੋਈ ਹੈ ਜਿਵੇਂ।
ਫਿਰ ਇਹ ਤਾਂ ਪੱਤਾ ਲਪੇਟ ਵਾਲੀ ਆ।
ਸੁੰਡੀ?
ਹਾਂ।
ਬਸ ਫਿਰ ਉਹੀ ਗੱਲ ਹੈ।
ਇਹ ਪੱਤਾ ਲਪੇਟ ਵਾਲੀ ਆ।
ਫਿਰ ਕਲੋਰੋ ਨਾ ਕਰਾਂ?
ਇਹ 2 ਕੁ ਸਾਲ ਪਹਿਲਾਂ ਨਾ, ਉਹ ਮੇਰਾ ਸੜਕ ਵਾਲਾ ਖੇਤ ਆ ਜਿਹੜਾ ਇੱਥੇ ਪਿੰਡੇ, ਉਹਦੇ ਚ ਇੱਕਣ ਹੀ ਹੋ ਗਿਆ ਤਾ ਇਹ ਨਾਲ।
ਠੀਕ ਹੈ ਜੀ।
ਪਰ ਸਪਰੇਅ ਕਰੀ ਤੀ ਉਹਦੇ ਨਾਲ।
ਅੱਛਾ ਜੀ।
ਪਰ ਉਹ ਇੰਨੀ ਕੁ ਨਹੀਂ ਤੀ ਜੀਰੀ।
ਹਾਂਜੀ।
ਉਹ 1.5-2 ਮਹੀਨੇ ਦੀ ਜੀਰੀ ਤੀ।
ਆਹ ਤਾਂ ਤੁਹਾਡੇ ਸਾਹਮਣੇ ਛੋਟੀ ਤੀ ਜੀ। ਇਹਨੂੰ ਤਾਂ ਜੀ ਪਤਾ ਕਿਆ ਹੋਇਆ ਬਾਈ ਆ।
ਇੱਕ ਸੁੰਡੀ ਲੱਭੀ ਹੈ ਜੀ, ਹੁਣ ਇਹਦਾ ਇਲਾਜ ਦੇਖੋ, ਇਹਨੂੰ ਮੈਂ ਉਰੀ ਮਾਰ ਦਵਾਂ?
ਅਸੀਂ ਤਾਂ ਚਾਰ ਬੂਟੇ
ਇਹਨੂੰ ਤਾਂ ਸਾਲੇ ਦੱਬ ਦੇ ਇੱਥੇ।
ਨਹੀਂ, ਮੈਂ ਇਹਨੂੰ ਸੁੰਡੀ ਨੂੰ ਇੱਥੇ ਹੀ ਮਾਰ ਦੇਣਾ ਜੇ ਤੇਰਾ ਹੱਲ ਹੁੰਦਾ ਭਾਈ।
ਨਹੀਂ, ਇੱਕ ਨੇ ਤਾਂ ਕਿਆ ਕਰਨਾ ਤਾ ਇਹ।
ਆਹ ਦੇਖੋ, ਵਿੱਚ ਨੂੰ ਜਾਂਦੀ ਕਾਲੇ ਭੱਜੀ। ਇਹ ਕਹਿੰਦੀ ਖਾਣੇ ਨੂੰ ਦੋ ਹੁਣ।
ਉਹ ਉੱਥੇ ਪਾਣੀ ਕਰਕੇ ਹੁਣ ਆਲੇ ਦੁਆਲੇ ਨਹੀਂ ਜਾ ਹੋ ਰਿਹਾ ਤਾ ਇਹਦੇ। ਇਹਦੇ ਪਰੇ ਦੀ ਇਹ। ਪਾਣੀ ਫੁੱਲ ਭਰ ਕੇ ਰੱਖਦਾ, ਕਲੋਰੋ ਮਾਰ ਦਿੰਦਾ, ਉਹਦੇ ਨਾਲ ਵੀ ਮਰ ਜਾਣਾ ਇਹਨੇ। ਹੈਂ? ਲਓ ਬਾਈ, ਇੱਧਰ ਵੱਢ ਚੱਲਦੀ ਬਾਈ ਨੇ, ਵੱਢਤੇ ਸਾਰੇ ਬੂਟੇ। ਇੱਕ ਪਾਸੇ ਹੈ ਓਏ, ਓ ਇੱਕ ਪਾਸੇ ਲਵਾਈ ਚੱਲਦੀ ਆ, ਦੂਏ ਪਾਸੇ ਇੱਧਰ ਕਟਾਈ ਵੀ ਚੱਲ ਪਈ ਹੈ। ਦੱਸ ਬਈ, ਉਹ ਦੇਖੋ, ਦੂਰ ਤੇ ਤੱਗੀਆਂ ਦਿਖਣ ਲੱਗ ਗਈਆਂ ਹੁਣ ਤਾਂ। ਉਹ ਦੇਖੋ, ਉਹ ਦੇਖੋ। ਲਓ ਬਈ, ਟੋਕੇ ਵਾਲੀ ਮਸ਼ੀਨ ਵੀ ਆ ਗਈ ਨਾਲੇ। ਰਾਈ ਤਾਂ ਜੀਰੀ ਮਰ ਗਈ ਤੀ ਬਾਈ, ਬਸ ਉਹਦੇ ਹੀ ਚੱਕਰ ਪੈ ਗਿਆ। ਹੁਣ ਦੇਖਦੇ ਹਾਂ, ਹੁਣ ਪਪੂਲਰਾਂ ਦੇ ਪੱਤਿਆਂ ਟੋਕਾ ਕਰੂੰਗੇ। ਇੱਧਰ ਅੱਜ ਆਇਆ ਮੈਂ ਦੋ ਕੁ ਦਿਨਾਂ ਬਾਅਦ। ਮੰਡ ਵੱਢ ਤਾਂ ਪਾਣੀ ਬਸ ਜਿੰਨਾ ਕਹਿੰਦਾ ਪੂਰਾ, ਇੰਨਾ ਨਹੀਂ ਦੱਸਿਆ ਤਾ ਵੀ ਆਹ ਬਿਮਾਰੀ ਦਾ ਵੀ ਚੱਕਰ ਪੈ ਗਿਆ।
ਟੋਕਾ ਟੋਕੂਗੇ। ਇਹ ਦੇਖੋ ਕਿੱਡਾ ਉੱਚਾ ਬੇਡਾ ਟਰਾਲੇ ਨੂੰ। ਉਹ ਵੀ ਨਾ ਲਾ ਗੰਨੇ ਨੂੰ ਪਾਣੀ, ਨਾ ਲਾ। ਮੰਡ ਚ ਆ ਗਿਆ ਬਾਈ। ਇੱਧਰ ਬਸ ਆਪਣਾ ਹੀ ਪਲਾਟ ਰਹਿ ਗਿਆ, ਉਹ ਇਹਨੂੰ ਪਾਣੀ ਛੱਡਿਆ ਵਾ, ਗਾਹਣ ਕਰਨਾ ਹੁਣ। ਬਾਕੀ ਹੋਰ ਚੱਲਿਆ ਇੱਧਰ, ਇੱਧਰ ਵੀ ਏਰੀਆ ਲੱਗ ਗਿਆ ਤੇ ਇੱਧਰ ਵੀ ਆਪਣੀ ਲੱਗਣ ਤੇ ਰਹਿ ਗਈ, ਗਾਹਣ ਹੋਇਆ ਹੋਇਆ। ਛੋਟੀ ਖੱਤੀ ਨੂੰ ਗਾਹਣ ਕਰਨ ਲੱਗਾ ਤੇ ਪਾਣੀ ਐਕਣੇ ਛੱਡਿਆ ਹੋਇਆ ਤਾ ਉਹਨੂੰ। ਹੁਣ ਪਾਣੀ ਖੜ ਨਹੀਂ ਰਿਹਾ, ਮੈਂ ਕਿਹਾ ਚਲੋ ਉਹਨੂੰ ਟਰੈਕਟਰ ਫੇਰ ਦਿੰਦੇ ਆ। 2 ਦਿਨ ਹੋ ਗਏ ਐਕਣੇ ਪਾਣੀ ਛੱਡਿਆ ਹੋਇਆ ਤਾ, ਬਾਕੀ ਦਾ ਬਰਾਬਰ ਭਰਿਆ ਹੋਇਆ। ਮੈਂ ਵਿਚਾਲੇ ਜੇ ਥੋੜਾ ਬਹੁਤ ਆ ਰਹਿੰਦਾ ਏ। ਤਕਰੀਬਨ 60, 65, 70% ਕੰਮ ਜੀਰੀ ਦਾ ਨਿਬੜ ਚੱਲਿਆ ਸਾਡੇ ਇੱਧਰ ਏਰੀਏ 'ਚ ਤਾਂ ਵੀਰੇ। ਆਹ ਦੇਖੋ ਬਾਈ, ਆਹ ਸਾਰਾ ਪਾਵਰ ਦਾ ਕਮਾਲ ਹੈ। ਪਾਵਰ ਬਾਈ 2-3 ਦਿਨ ਹੋ ਗਏ ਲਗਾਤਾਰ ਦਿਨ ਰਾਤ ਚੱਲਦੀ ਹੈ। ਮੋਟਰਾਂ ਬੰਦ ਖੜੀਆਂ, ਦੇਖੋ ਮੋਟਰ ਬੰਦ ਖੜੀ ਆ ਆਪਣੀ, ਸਭ ਦੀਆਂ ਮੋਟਰਾਂ ਬੰਦ ਖੜੀਆਂ। ਉਹ ਆਹ ਖੇਤ ਨੂੰ ਵੀ ਇੱਕ ਨੇ ਲੇਜ਼ਰ ਮਰਾ ਕੇ ਪਾਣੀ ਛੱਡਿਆ ਹੋਇਆ ਤੇ ਉਹਨਾਂ ਨੂੰ ਗਾਹਣ ਕਰਿਆ ਹੋਇਆ, ਦੇਖੋ ਉਹ ਵੀ ਭਰੇ ਖੜੇ ਆ ਬਰਾਬਰ। ਤੇ ਇਹਨੂੰ ਖੱਤੀ ਨੂੰ ਪਾਣੀ ਵਾਰ-ਵਾਰ ਪੀ ਜਾਣਾ, ਇਹਨੂੰ ਗਾਹਣ ਕਰਨਾ ਉੱਪਰ ਦੀ ਖੱਤੀ ਨੂੰ। ਲੇਬਰ ਦਾ ਵੀ ਤਾਂ ਹੀ ਕੰਮ ਦਾ ਛੋਟ ਜਿਹੀ ਪੈ ਗਈ, ਜਿਹੜੇ ਬੰਦੇ ਕੋਲ ਲੇਬਰ ਫਸ ਗਈ, ਬਸ ਉੱਥੇ ਆਪਣੇ ਕੋਲੇ ਰੱਖੀ ਹੋਈ ਆ ਉਹਨੇ ਕਿ ਲਾਈਟ ਹੈਗੀ ਆ, ਅੱਗੇ ਅੱਗੇ ਗਾਹਣ ਹੋਈ ਜਾਂਦਾ ਹੈ। ਆਹ ਖੱਤੀ ਨੂੰ ਕਰਨਾ ਬਾਈ ਗਾਹਣ। ਕਰਦਾ ਇਹਨੂੰ ਗਾਹਣ ਹੁਣ। ਵੈਸੇ ਤਾਂ ਪੱਧਰਾ ਤਾ, ਪਰ ਪਾਣੀ ਨਹੀਂ ਇਹ 'ਚ ਖੜਦਾ ਹੈਗਾ। ਥੋੜੇ ਕਲਰ ਜੇ ਟਾਈਪ ਹੈ ਰੇਤਾ ਇਹਦੇ ਥੱਲੇ, ਪਾਣੀ ਛੇਤੀ ਗਾਹਣ ਕਰਨਾ ਹੀ ਪੈਣਾ ਹੈ ਖੱਤੀ, ਨਹੀਂ ਤੇ ਇਹਦੀ ਸਲਾਹ ਨਹੀਂ ਤੀ ਵੀ ਚਲੋ ਲੇਜ਼ਰ ਵੱਜਿਆ ਹੋਇਆ, ਇਹਨਾਂ ਨੂੰ ਦੋਹਾਂ ਨੂੰ ਰਹਿਣ ਦਿੰਦੇ ਆ। ਪਰਲੇ 'ਚ ਤਾਂ ਕਰੇ, ਪਰ ਇਹਦੇ ਕਰਨਾ ਪੈਣਾ। ਕਰ ਦਿੰਦਾ ਬਾਈ, ਤੇ ਪਰਲੇ ਪਾਸੇ ਵੀ ਗਾਹਣ ਕਰਨਾ ਹੈ। ਲੋ ਬਾਈ, ਆਹ ਕਿਆਰੀ ਦਾ ਹੋ ਗਿਆ ਗਾਹਣ। ਤੇ ਹੁਣ ਪਰਾਂ ਜਾ ਕੇ ਦੇਖੀਏ। ਤੇ ਹਾਲ ਦੀ ਘੜੀ ਤਾਂ ਇਹਨਾਂ ਦਾ ਪੱਧਰਾ ਹੈ, ਬਾਕੀ ਜੇ ਪਾਣੀ ਘਟੂਗਾ ਫਿਰ ਪਤਾ ਲੱਗੂਗਾ। ਤੂਰਾ ਮਾਰਤਾ ਇਹਨੂੰ ਵੀ ਐਨ ਲੇਲੀ ਬਣ ਗਈ ਬਈ, ਪਾਣੀ ਜਾਵਾਂਗਾ ਤੇ ਆਪੇ ਸੈੱਟ ਹੋ ਜੂਗੀ। ਤੇ ਆਹ ਖੱਤੀ ਜੀ ਨਹੀਂ ਤੇ ਪਾਣੀ ਉਹ ਪੀ ਜਾਂਦੀ ਹੈ ਬਾਰ ਬਾਰ। ਹੁਣ ਉੱਧਰ ਜਾ ਕੇ ਦੇਖਦੇ ਆ ਬਾਈ। ਲੋ ਬਾਈ, ਦੂਜੇ ਖੇਤ ਚ ਆ ਗਏ ਇੱਧਰ। ਤੇ ਆਹ ਗਾਹਣ ਕਰਨ ਲੱਗੇ, ਇੱਕ ਆਹ ਕਿਆਰਾ ਭਰਿਆ ਹੋਇਆ, ਮੋਟਰ ਹਲੇ ਉਹ ਚੱਲਦੀ ਆ। ਤੇ ਇੱਕ ਇੱਧਰ ਭਰਿਆ ਹੋਇਆ ਅਗਲਾ। ਦੋ ਕਿਆਰੇ ਭਰੇ ਆ ਦੋ ਮੋਟਰਾਂ ਨੇ। ਇਹ ਬੋਰ ਫੇਰ ਪਾਣੀ ਤੋੜਨ ਲੱਗ ਗਿਆ ਆਪਣੀ ਮੋਟਰ ਦਾ, ਪਾਣੀ ਘਟ ਗਿਆ। ਦੇਖੋ ਦੋ ਮੋਟਰਾਂ ਨੇ, ਆਹ ਪੈ ਰਿਹਾ ਪੀਆ ਵੀ ਥੋੜਾ ਜਿਹਾ ਹਲੇ ਰਹਿੰਦਾ, ਪੈ ਜਾਣਾ ਹਲੇ 2 ਘੰਟੇ ਚ।
ਆਹ ਖੇਤ ਭਰਿਆ, ਉਹ ਮਾੜਾ ਮਾੜਾ ਹੋਇਆ। ਇੱਕ ਮੋਟਰ ਉਹ ਚੱਲਦੀ ਆ ਉੱਤੇ, ਇੱਕ ਇੱਧਰ ਆਪਣੇ ਵਾਲੀ ਚੱਲਦੀ ਆ।